ਅੱਜ ਮੈਂ ਸੁਲਤਾਨ ਵਰਗਿਆਂ ਨੇ ਦੋਨੇ ਭਰਾਵਾਂ ਨੇ ਪਾਈ ਆ ਵੀਡੀਓ ਹਨਾ, ਵੀ ਸਾਨੂੰ ਦੱਸ ਦੇ ਲੱਖਾ ਦੰਦ ਕੱਢੀ ਜਾਂਦਾ ਹੈਵੜ ਹੈਵੜ। ਪਰ ਤੁਸੀਂ ਸੂਝਵਾਨ ਹੋ ਭਰਾਵੋ, ਤੁਹਾਡੀ ਇੱਜ਼ਤ ਕਰਦੇ ਆ ਸਾਰੇ ਪਲੇਅਰਾਂ ਦੀ। ਬਲਾਚੌਰੀਆ ਮਾਰਿਆ, ਕਿੰਨੇ ਕੁ ਬੋਲੇ ਹੋ ਬਾਈ? ਕਿੰਨੇ ਪਲੇਅਰ ਬੋਲੇ ਉਹਦੇ ਤੇ ਤੁਸੀਂ? ਜਦੋਂ ਉਹ ਤੁਹਾਡੇ ਵਾਸਤੇ ਚੰਗੇ ਨਾਮ ਦਵਾਉਂਦਾ ਸੀ, ਟਰੈਕਟਰ ਜਿਤਾਉਂਦਾ ਸੀ, ਗੱਡੀਆਂ ਜਿਤਾਉਂਦਾ ਸੀ, ਉਦੋਂ ਤਾਂ ਬੜਾ ਚੰਗਾ ਲੱਗਦਾ ਸੀ, ਮੋਢਿਆਂ ਤੇ ਖੜਾ ਕੋਈ ਕੋਈ ਜੱਫੀਆਂ ਪਾਉਂਦਾ ਉਹਨੂੰ। ਹੁਣ ਜਦੋਂ ਉਹ ਮਾਰਤਾ, ਉਹ ਵੀ ਗਰਾਊਂਡ 'ਚ ਮਾਰਿਆ, ਉਹ ਵੀ ਤਾਂ Kabaddi ਦਾ ਹਿੱਸਾ ਸੀ ਇੱਕ। ਜਦੋਂ ਉਹ ਗਰਾਊਂਡ 'ਚ ਮਾਰਿਆ, ਤੁਸੀਂ ਕਿੰਨਾ ਕੁ ਬੋਲੇ ਉਹਦੇ ਬਾਈ? ਕਿੰਨੇ ਕਿੰਨੇ ਕੁ ਨੇ ਇਨਸਾਫ ਮੰਗਿਆ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ? ਆ ਨੰਗਲ ਅੰਬੀਆਂ ਵਾਲਾ ਮਾਰਿਆ ਸੀ, ਕਿੰਨੇ ਕੁ ਬੋਲੇ ਹੋ ਬਾਈ ਉਹ ਤੇ? ਅਮਨ ਲੋਪੋ ਵਾਲਾ ਬੋਲਿਆ ਇਕੱਲਾ ਵਿਚਾਰਾ, ਸ਼ਰੇਆਮ ਬੋਲਿਆ ਉਹ। ਚਲ ਖੜੇ ਨੇ ਪੰਜ ਸੱਤ ਪਲੇਅਰ ਵੀ ਖੜੇ ਨੇ ਉਹ ਬੰਦੇ ਨਾਲ। ਉਦੋਂ ਕਿੰਨੇ ਕਿੰਨੇ ਤੁਸੀਂ ਵੀਡੀਓ ਪਾਤੀਆਂ, ਜਿਵੇਂ ਹੁਣ ਚੱਕ ਕੇ ਆਹ ਮੁੱਦਾ ਚੱਕ ਲਿਆ ਤੁਸੀਂ। ਆ ਰਾਣੇ ਤੇ ਪਾ ਕੇ ਦਿਖਾਓ ਲੈ ਜੇ ਹਿੰਮਤ ਆ ਤਾਂ, ਵੀ ਕਿਉਂ ਮਾਰਿਆ, ਕਿਹਨੇ ਮਾਰਿਆ, ਲੈ ਬੋਲੋ ਉਵੇਂ। ਜਿਵੇਂ ਲੱਖੇ ਸਿਧਾਣੇ ਨੇ ਬੋਲਿਆ ਸੀਗਾ Kabaddi ਤੇ, ਵੀ Kabaddi ਦੇ ਵਿੱਚ ਟੀਕੇ ਲਾਉਂਦੇ ਨੇ ਪਲੇਅਰ, ਐਂ ਕਰਦੇ ਨੇ, ਵਾਹ ਕਰਦੇ ਨੇ ਹਨਾ। ਜਿੰਨਾ ਵੀ ਸੱਚ ਬੋਲਿਆ ਉਹ ਬੰਦੇ ਨੇ ਬਾਈ ਇੱਕ, ਕਿਉਂਕਿ ਸੱਚ ਬੋਲਣਾ ਵੀ ਬਹੁਤ ਔਖਾ, ਜਿਗਰੇ ਵਾਲਾ ਹੀ ਬੋਲਦਾ ਬਾਈ। ਸੁਣਨਾ ਉਹ ਉਦੋਂ ਵੀ ਔਖਾ ਲੱਗਦਾ, ਸੁਣ ਵੀ ਗਾਹਾਂ ਜਿਗਰੇ ਵਾਲਾ ਹੀ ਸਕਦਾ, ਜਿਹਦੇ ਕੋਲ ਸਹਿਣਸ਼ੀਲਤਾ ਹੁੰਦੀ ਹੈ, ਉਹੀ ਸੁਣ ਕੇ ਉਹ ਗੱਲ ਤੇ ਸੱਚ ਤੇ ਉਹੀ ਬੰਦਾ ਅਮਲ ਕਰਦਾ ਹਨਾ। ਇਹ ਵਿੱਚ ਪਲੇਅਰਾਂ ਨੇ ਬਈ ਹਊਆ ਬਣਾ ਲਿਆ ਗੱਲ ਦਾ, ਮਜ਼ਾਕ 'ਚ ਬਣਾਉਣ ਲੱਗ ਗਏ। ਅੱਜ ਮੈਂ ਸੁਲਤਾਨ ਵਰਗਿਆਂ ਨੇ ਦੋਨੇ ਭਰਾਵਾਂ ਨੇ ਪਾਈ ਆ ਵੀਡੀਓ ਹਨਾ, ਵੀ ਸਾਨੂੰ ਦੱਸ ਦੇ ਲੱਖਾ ਦੰਦ ਕੱਢੀ ਜਾਂਦਾ ਹੈਵੜ ਹੈਵੜ। ਪਰ ਤੁਸੀਂ ਸੂਝਵਾਨ ਹੋ ਭਰਾਵੋ, ਤੁਹਾਡੀ ਇੱਜ਼ਤ ਕਰਦੇ ਆ ਸਾਰੇ ਪਲੇਅਰਾਂ ਦੀ ਅਸੀਂ। ਅੰਬਾ ਪਾਈ ਪਿਆ, ਜਾਦ ਕੋਟਲੀ ਪਾਈ ਪਿਆ, ਅੱਜ ਆਪਣਾ ਉਹ ਸ਼ੰਕਰ ਜਹਾਜ਼ ਹੋਰੀ ਉਹ ਪਾਈ ਪਏ ਸੀ ਰਾਤ। ਸਾਰੇ ਤੁਸੀਂ ਸੀਨੀਅਰ ਪਲੇਅਰ ਹੋ, ਸਾਰੇ ਬੋਲ ਰਹੇ ਹੋ ਹਨਾ। ਤੁਹਾਨੂੰ ਆਇਆ ਵੀ ਬਾਈ Kabaddi ਨੂੰ ਬਦਨਾਮ ਕਰ ਰਿਹਾ ਉਹ ਬੰਦਾ ਹਨਾ, ਪਰ Kabaddi ਬਾਰੇ 100% ਸੱਚ ਬੋਲਿਆ ਉਹ ਬੰਦੇ ਨੇ। ਸੱਚ ਆਪਾਂ ਸੁਣ ਨਹੀਂ ਸਕਦੇ। ਕਿੱਥੇ ਤਾਂ ਤੁਸੀਂ ਸੀਨੀਅਰ ਪਲੇਅਰ ਸੀ, ਤੁਹਾਡੇ ਸਾਰੇ ਪਲੇਅਰ ਤੁਹਾਡੀ ਇੱਜ਼ਤ ਕਰਦੇ ਆ, ਅਸੀਂ ਵੀ ਇੱਜ਼ਤ ਕਰਦੇ ਆ ਬਾਈ ਤੁਹਾਡੀ। ਸੁਲਤਾਨ ਵਰਗਿਆਂ ਦੇ ਅਸੀਂ ਫੈਨ ਆ ਬਾਈ ਦਿਲੋਂ। ਅਸੀਂ ਆਪਦੇ ਜਵਾਕ ਦਾ ਨਾਮ ਵੀ ਸੁਲਤਾਨ ਰੱਖਿਆ, ਬਾਹਲੀ ਗੱਲ ਕੀ ਆ। ਪਰ ਤੁਸੀਂ ਕੀ ਕੀਤਾ ਬਈ ਇਹਦੇ 'ਚ? ਤੁਸੀਂ ਪਰਦੇ ਪਾ ਰਹੇ ਹੋ ਵੀ ਤੁਸੀਂ ਆਪਦੇ ਜਾਣੇ ਤਾਂ ਤੁਸੀਂ ਸਿਆਣਪ ਦਿਖਾ ਰਹੇ ਹੋ ਵੀ ਅਸੀਂ ਖਬਰ Kabaddi ਨੂੰ ਬਚਾ ਰਹੇ ਹਾਂ, ਵੀ ਲੱਖੇ ਨੇ Kabaddi ਨੂੰ ਬਦਨਾਮ ਕੀਤਾ। ਕਿਹੜੀ ਗੱਲੋਂ ਬਦਨਾਮ ਕੀਤਾ ਬਈ, ਦੱਸ ਸਕਦਾ ਕੋਈ? ਤੁਸੀਂ ਪਰਦੇ ਪਾ ਪਾ ਕਿੰਨਾ ਕੁ ਚਿਰ ਬਚਾ ਲਓਗੇ, ਦੱਸੋ ਮੈਨੂੰ। ਅਸੀਂ ਦੱਸਦੇ ਹਾਂ, ਜਿਹੜੇ ਤੁਸੀਂ ਪੁੱਛਦੇ ਨੇ ਕਿੱਥੋਂ ਆਉਂਦਾ ਟੀਕਾ, ਤੁਹਾਨੂੰ ਪਤਾ ਨਹੀਂ ਇਹ ਗੱਲਾਂ ਦਾ ਹੈ। ਆ ਸਾਡੇ ਆਉਲੇ ਇੱਕ ਟੂਰਨਾਮੈਂਟ ਤੇ ਆਜੋ, ਮੈਂ ਨਾ ਉੱਥੇ 50 ਮੁੰਡੇ ਕੱਢ ਕੇ ਦੇ ਦਿਆਂ ਤੁਹਾਨੂੰ। 70% ਇਹ ਹਾਲ ਆ ਬਈ ਪਲੇਅਰਾਂ ਦਾ। 30 ਸਾਰਿਆਂ ਨੂੰ ਆਪਾਂ ਕਹਿੰਦੇ 30% ਪਲੇਅਰ ਸਹੀ ਵੀ ਨੇ। ਸਹੀ ਨੂੰ ਦੇਖ ਕੇ ਅਗਲਾ ਖੇਡਣ ਲੱਗਦਾ। ਤੁਹਾਨੂੰ ਦੇਖ ਦੇਖ ਤਾਂ ਲੋਕ ਨਵੇਂ ਮੁੰਡੇ ਤਿਆਰ ਹੁੰਦੇ ਨੇ ਵੀ ਅਸੀਂ ਕਿਸੇ ਨੇ ਸੁਲਤਾਨ ਬਣਨਾ, ਕਿਸੇ ਨੇ ਅੰਬਾ ਬਣਨਾ, ਕਿਸੇ ਨੇ ਆਜ਼ਾਦ ਕੋਟਲੀ ਬਣਨਾ। ਤੁਸੀਂ ਆ ਕੇ ਕਹਾ ਤੇ ਸਫਾਈਆਂ ਦੀਆਂ ਲੱਖੇ ਨਾਲੋਂ, ਲੱਖੇ ਨੇ ਤਾਂ ਸੱਚਾਈ ਬੋਲੀ ਆ, ਤੁਸੀਂ ਉਹਦੇ ਨਾਲੋਂ ਵੱਧ ਬਦਨਾਮ ਤਾਂ ਆਪ ਕਰ ਰਹੇ ਹੋ। ਚੱਕ ਕੇ ਫੋਨ ਤੁਸੀਂ ਦੂਜੇ ਦਿਨ ਤੀਜੇ ਦਿਨ ਰੋਜ਼ ਤੜਕੇ ਉੱਠ ਕੇ ਵੀਡੀਓ ਠੋਕ ਦਿੰਦੇ ਹੋ, ਆਹ ਲੱਖੇ ਸਿਧਾਣੇ ਨੇ ਦੱਸਿਆ ਜੀ ਕਿਹੜਾ ਟੀਕਾ ਸਾਨੂੰ ਦੱਸੋ, ਅਸੀਂ ਕੰਧ ਵਿੱਚ ਦੀ ਲੰਘਣਾ। ਅੱਛਾ, ਤੁਹਾਨੂੰ ਪਤਾ ਨਹੀਂ ਹੈ ਇਹ ਗੱਲਾਂ ਦਾ ਬਈ। ਬਈ ਪਰਦਾ ਨਾ ਪਾਓ, ਪਰਦੇ ਪੁਰਦੇ ਪਾ ਕੇ ਇਹ Kabaddi ਨਹੀਂ ਬਚਣੀ। ਇੱਕ ਗੱਲ ਹੋਰ ਆ, ਤੁਹਾਨੂੰ ਆਇਆ Kabaddi ਬੰਦ ਹੋ ਜੂ, ਨਾ ਤਾਂ ਇਹ ਗੇਮ ਅੱਜ ਬੰਦ ਹੋਵੇ ਨਾ ਕੱਲ ਬੰਦ ਹੋਵੇ, ਪਰ ਇਹਦੇ ਵਿੱਚ ਸੁਧਾਰ ਲਿਆਉਣਾ ਬਾਈ ਬਹੁਤ ਜ਼ਰੂਰੀ ਆ। ਤੁਸੀਂ ਸਮਝਾਓ ਪਲੇਅਰਾਂ ਨੂੰ। ਕਿੱਥੇ ਦਾ ਤੁਸੀਂ ਜਿਹੜੀ ਇਹ ਵੀਡੀਓ ਪਾਈ ਆ ਟੀਕਿਆਂ ਤੇ ਹੁਣ ਵੀ ਲੱਖੇ ਨੇ Kabaddi ਨੂੰ ਬਦਨਾਮ ਕੀਤਾ, ਐ ਕੀਤਾ, ਜੋ ਕੀਤਾ, ਉਹ ਕੀਤਾ ਹਨਾ। ਕਿੱਥੇ ਦਾ ਤੁਸੀਂ ਪਾਉਂਦੇ ਇਹ ਗੱਲ ਨੂੰ ਅਮਲ ਕਰਦੇ ਤੁਸੀਂ ਵੀ ਜੇ ਕੋਈ ਗੱਲ ਹੁੰਦੀ ਆ ਅਗਲਾ ਫੇਰ ਬੋਲਦਾਗਾ।
ਜੇ ਤੁਸੀਂ ਇਹ ਗੱਲ ਤੇ ਅਮਲ ਕਰਕੇ ਵੀਡੀਓ ਤੁਸੀਂ ਉਹਦੇ ਹੱਕ 'ਚ ਪਾਉਂਦੇ ਨਾ, ਗੱਲ ਨੂੰ ਸਮਝਦੇ, ਪਲੇਅਰਾਂ ਨੂੰ ਸਮਝਾਉਂਦੇ ਤੁਸੀਂ ਵੀ ਭਾਈ ਜੇ ਗੱਲ ਹੈਗੀ ਆ ਤਾਂ ਅਗਲਾ ਬੋਲਦਾ। ਕਿਹੜਾ ਦੇ ਦੂ ਬਈ ਇੰਟਰਵਿਊ ਆਏ ਸਰੇਆਮ ਬੋਲ ਕੇ ਦਿਖਾਓ ਲੈ ਤੁਸੀਂ। ਜੇ ਤੁਸੀਂ ਸਮਝਾਉਂਦੇ ਨਾ, ਤੁਹਾਡੇ ਕਹਿਣ ਤੇ ਸਾਰੇ ਸੀਨੀਅਰ ਪਲੇਅਰਾਂ ਦੇ ਬਾਈ ਬਾਹਲਾ ਨਹੀਂ ਮੈਂ ਕਹਿੰਦਾ 20% ਫਰਕ ਪੈ ਜਾਂਦਾ ਇਹ ਗੱਲਾਂ ਦਾ, ਜੇ ਤੁਸੀਂ ਦਿਲੋਂ ਸਮਝਾਓ। ਪਰ ਤੁਹਾਨੂੰ ਕੋਈ ਲੋੜ ਨਹੀਂ। ਕਿਉਂ ਤੁਹਾਨੂੰ ਕੀ ਲੋੜ ਆ ਬਾਈ? ਵੱਡੀ ਗੱਲ ਇਹ ਆ, ਤੁਸੀਂ 1.5-1.5, 2-2 ਲੱਖ ਰੁਪਇਆ ਆਪਦੇ ਖਾਤਿਆਂ 'ਚ ਪਵਾ ਕੇ ਫੇਰ ਟੂਰਨਾਮੈਂਟਾਂ ਤੇ ਗੱਡੀ ਲਾਉਣੋਂ ਲਿਆ ਕੇ ਆਉਣੇ ਹੋ ਕਿ ਤੁਸੀਂ ਪਹਿਲਾਂ ਖਾਤਿਆਂ 'ਚ ਪੈਸੇ ਪਾਉਣੇ ਆਪਦੇ। ਕਿਤੇ ਤੁਸੀਂ ਇਹ ਗੱਲ ਬੋਲੀ ਆ ਨਵੇਂ ਪਲੇਅਰਾਂ ਵਾਸਤੇ ਵੀ ਬਾਈ ਸਾਨੂੰ 10,000 20,000 ਘੱਟ ਦੇ ਦਿਓ? ਜੇ ਇੱਕ ਟੂਰਨਾਮੈਂਟ ਤੇ 20 ਟੀਮਾਂ ਆਉਂਦੀਆਂ ਨੇ, 10 ਟੀਮਾਂ ਵੱਡੇ ਪਲੇਅਰਾਂ ਦੀਆਂ ਸੀਨੀਅਰਾਂ ਦੀਆਂ ਲਾ ਲਓ, 10 ਨਵੇਂ ਮੁੰਡਿਆਂ ਦੀਆਂ ਟੀਮਾਂ ਲਾ ਲਓ। ਤੁਸੀਂ ਇਹ ਗੱਲ ਬੋਲੀ ਹੈ ਕਿਤੇ ਵੀ ਸਾਨੂੰ 10-10, 20-20 ਹਜ਼ਾਰ ਰੁਪਇਆ ਘੱਟ ਦੇ ਦਿਓ, ਜਿਹੜੀਆਂ ਟੀਮਾਂ ਨਵੇਂ ਮੁੰਡਿਆਂ ਦੀਆਂ ਆਉਣਗੀਆਂ ਬਾਈ ਉਹਨਾਂ ਨੂੰ ਵੀ ਕਿਰਾਇਆ ਦੇ ਕੇ ਤੋਰਿਓ? ਐਂਟਰੀ ਨਹੀਂ ਮੋੜਦੇ ਕਮੇਟੀਆਂ ਵਾਲੇ। ਕੱਲਾ ਉਹ ਕਹਿ ਜਾਂਦੇ ਆ ਬਾਈ ਸਾਡਾ ਤਾਂ ਫਲਾਨੀ ਟੀਮ ਨੇ ਸਾਡਾ ਤਾਂ ਖੁੰਗਲ ਕਰਤਾ, ਸਾਨੂੰ ਐ ਕਰਤਾ, ਬਾਹ ਕਰਤਾ। ਸੋਨੂੰ ਉਹ ਮੂੰਹੇ ਮੰਗਵੇਂ ਪੈਸੇ ਦਿੰਦੇ ਨੇ ਤੇ ਤੁਸੀਂ ਪਰਦੇ ਪਾਉਣ ਤੇ ਲੱਗੇ ਹੋ ਬਾਈ। ਚੰਗੀ ਗੱਲ ਨਹੀਂ ਭਰਾਵੋ ਤੁਹਾਡੇ ਵਾਸਤੇ। ਜੇ ਤੁਸੀਂ ਪਾਉਣੇ ਹੋ ਨਾ, ਉਹਦੇ ਨਾਲੋਂ ਵੱਧ ਮੈਂ ਫੇਰ ਕਹਿਣਾ ਤੁਸੀਂ ਆਪ ਬਦਨਾਮ ਕਰ ਰਹੇ ਹੋ। ਸੱਚ ਕਿੰਨਾ ਕੁ ਬੋਲਦੇ ਤੁਸੀਂ? ਸੱਚ ਬੋਲ ਕੇ ਦਿਖਾਓ ਲੈਬ ਹੋ, ਸੱਚ ਬੋਲਣਾ ਬਹੁਤ ਆ। Rana Balachor ਮਾਰਿਆ, ਕਿੰਨੇ ਕੁ ਬੋਲੇ ਹੋ ਬਾਈ? ਕਿੰਨੇ ਪਲੇਅਰ ਬੋਲੇ ਉਹਦੇ ਤੇ ਤੁਸੀਂ? ਜਦੋਂ ਉਹ ਤੁਹਾਡੇ ਵਾਸਤੇ ਚੰਗੇ ਨਾਮ ਦਬਾਉਂਦਾ ਸੀ, ਟਰੈਕਟਰ ਜਿਤਾਉਂਦਾ ਸੀ, ਗੱਡੀਆਂ ਜਿਤਾਉਂਦਾ ਸੀ, ਉਦੋਂ ਤਾਂ ਬੜਾ ਚੰਗਾ ਲੱਗਦਾ ਸੀ, ਮੋਢਾਂ ਤੇ ਖੜਾ ਕੋਈ ਜੱਫੀਆਂ ਪਾਉਂਦਾ ਉਹਨੂੰ। ਹੁਣ ਜਦੋਂ ਉਹ ਮਾਰਤਾ, ਉਹ ਵੀ ਗਰਾਊਂਡ 'ਚ ਮਾਰਿਆ, ਉਹ ਵੀ ਤਾਂ Kabaddi ਦਾ ਹਿੱਸਾ ਸੀ ਇੱਕ। ਜਦੋਂ ਉਹ ਗਰਾਊਂਡ 'ਚ ਮਾਰਿਆ, ਤੁਸੀਂ ਕਿੰਨਾ ਕੁ ਬੋਲੇ ਉਹਦੇ ਬਈ? ਕਿੰਨੇ ਕਿੰਨੇ ਕੁ ਨੇ ਇਨਸਾਫ ਮੰਗਿਆ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ? ਪਰਦੇ ਨਾ ਪਾਓ ਭਰਾਵੋ, ਜੇ ਬਚਦੀ ਹੈ Kabaddi ਬਚਾ ਲਓ। ਜੇ ਟੀਕੇ ਲਾ ਲਾ ਮਰ ਗਏ, ਕਿੱਥੋਂ ਬਚ ਜੂ ਇਹ? 2 4 2 ਸਾਲ, 4 ਸਾਲ, 5 ਸਾਲ ਚੱਲ ਜੂ। ਜੇ ਗੱਲ ਤੇ ਸੁਧਾਰ ਲਿਆਵਾਂਗੇ, ਸੁਧਾਰ ਕਰਾਂਗੇ, Kabaddi ਫੇਰ ਹੀ ਬਚਣੀ ਆ। ਜੇ ਤੁਸੀਂ ਸੀਨੀਅਰ ਹੋ ਕੇ ਆਹ ਕੁਝ ਕਰਨ ਲੱਗ ਗਏ, ਗੱਲ ਤੇ ਅਮਲ ਹੀ ਨਹੀਂ ਕਰਨਾ। ਕਿਹੜਾ ਆ ਨਾਨਕ ਰਸੂਰ ਨੇ ਪਾਇਆ, ਅੱਜ ਪਾਈ ਆ ਪੋਸਟ ਉਹਨੇ ਤੜਕੇ, ਉਹ ਬੰਦੇ ਨੇ ਸੱਚ ਬੋਲਿਆ, ਹੰਡਾਈ ਆ ਆਪਦੇ। ਹੁਣ ਤੁਸੀਂ ਉਹਨੂੰ ਵੀ ਕਹਿ ਦੋਗੇ ਵੀ Kabaddi ਨੂੰ ਬਦਨਾਮ ਕਰਦਾ ਹੈਗਾ। ਇਹ 50 50, 52 52 ਕਿਲੋ ਵਾਲੇ ਵੀ ਲਾਉਂਦੇ ਨੇ ਬਈ, ਇੱਥੋਂ ਸਟਾਰਟਿੰਗ ਹੁੰਦੀ ਹੈ ਇਹ ਚੀਜ਼ਾਂ ਦੀ। ਤੁਸੀਂ ਤਾਂ ਚੱਕ ਕੇ ਚੱਲ ਕਹਿਦਾ ਵੀ ਸਾਨੂੰ ਤਾਂ 25 25, 30 30 ਸਾਲ ਹੋ ਗਏ ਖੇਡਦਿਆਂ ਨੂੰ, ਵੀ ਸਾਨੂੰ ਬਦਨਾਮ ਕਰਦੇ ਆ। ਇਹ ਬਦਨਾਮ ਬਦਨੂਮ ਵਾਲੀ ਕੋਈ ਗੱਲ ਨਹੀਂ ਬਾਈ, ਇਹ ਸੱਚ ਆ, 100% ਸੱਚ ਆ ਇਹ ਗੱਲ। ਪਰਦੇ ਨਾ ਪਾਓ ਤੇ ਫੇਰ ਕਹਿਣੇ ਆ ਅਸੀਂ। ਆ ਸਾਡੇ ਪਿੰਡ ਦਾ ਇੱਕ ਮੁੰਡਾ ਚਿੱਟਾ ਲਾਉਣ ਲੱਗ ਗਿਆ ਸੀ, ਉਹਦੇ ਗਵਾਂਢੀ ਨੇ ਆ ਕੇ ਉਹਦੇ ਮਾਂ ਪਿਓ ਨੂੰ ਦੱਸਿਆ ਨਾ ਘਰੇ ਆ ਕੇ ਜਦੋਂ ਵੀ ਮੁੰਡੇ ਨੂੰ ਸੁਧਾਰ ਲਓ ਭਾਈ, ਵੀ ਮੁੰਡਾ ਤੁਹਾਡਾ ਗਲਤ ਪਾਸੇ ਚੱਲਦਾ ਹੈਗਾ। ਉਹਦਾ ਮਾਂ ਪਿਓ ਉਹਦੇ ਮਗਰ ਪੈ ਗਿਆ ਬੰਦੇ ਨੂੰ, ਘਰੋਂ ਗਾਲਾਂ ਦੇ ਕੇ ਦਬੱਲਿਆ ਕਿ ਸਾਡੇ ਮੁੰਡੇ ਦੀ ਬਦਨਾਮੀ ਕਰਦੇ ਹੋ ਤੁਸੀਂ, ਪਰਦੇ ਪਾਉਣ ਲੱਗ ਗਏ ਉਹ। ਸਾਲ ਬਾਅਦ ਉਸੇ ਨੇ ਨਾਲੇ ਮਾਂ ਦੇ ਮਾਰੇ, ਨਾਲੇ ਪਿਓ ਦੇ ਮਾਰੇ, ਦੋਨੇ ਕੁੱਟੇ ਨਾ ਜਦੋਂ, ਉਦੋਂ ਬਾਅਦ ਉਹੀ ਬੰਦੇ ਅੱਖਾਂ 'ਚ ਘਸੁੰਨ ਦੇ ਦੇ ਰੋਣ ਉਹਦੇ ਕੋਲੇ। ਅਕੇ ਜੇ ਤੁਹਾਡੀ ਗੱਲ ਤੇ ਅਸੀਂ ਉਦੋਂ ਅਮਲ ਕਰ ਲੈਂਦੇ ਨਾ ਬਾਈ, ਅੱਜ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਉਹੀ ਹਾਲ Kabaddi 'ਚ ਆ ਇਹ। ਜੇ ਆਪਾਂ ਪਰਦੇ ਪਾਈ ਗਏ, ਬਾਹਲਾ ਚਿਰ ਨਹੀਂ ਚੱਲਣਾ ਬਾਈ ਸਿਸਟਮ ਇਹ।
ਇਹ ਠੀਕ ਆ, ਚੱਲ ਹੁਣ ਜਿਹੜੇ ਰੱਜੇ ਪਏ ਨੇ ਕਮੇਟੀਆਂ ਵਾਲੇ ਵੀ ਉਹਨਾਂ ਨੂੰ ਰਜਾਉਣ ਤੇ ਹੋਏ ਪਏ ਨੇ, ਇਧਰ ਕੋਈ ਝਾਤ ਹੀ ਨਹੀਂ ਮਾਰਦਾ। ਇਹ ਗੱਲ ਨਾ ਆਖਿਆ ਕਰੋ ਵੀ ਇਹਦੇ ਚ ਹੈ ਹੀ ਨਹੀਂ ਕੁਛ। ਹੈਗੇ ਨੇ, ਸਹੀ ਵੀ ਹੈਗੇ ਨੇ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰੀ ਚੱਕੀ ਤੁਰੇ ਜਾਂਦੇ ਨੇ ਕੰਮ। ਸਹੀ ਵੀ ਹੈਗੇ, ਪਰ ਸਹੀ ਆ ਜਿਹੜੇ ਉਹਨਾਂ ਨੂੰ ਉਹਨਾਂ ਦਾ ਫਰਜ਼ ਬਣਦਾ ਵੀ ਆਪ ਤੋਂ ਜੂਨੀਅਰਾਂ ਨੂੰ ਮੱਤ ਦੇਣ। ਉਹ ਬੋਲੋ ਤੁਸੀਂ, ਜੇ ਬੋਲਣਾ ਨਾ ਇਹ ਗੱਲ ਤੇ ਬੋਲੋ ਬਾਈ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਅਸੀਂ, ਜੇ ਬੋਲਣਾ ਤੁਸੀਂ ਇਹ ਗੱਲ ਤੇ ਬੋਲੋ ਵੀ ਜੇ ਗੱਲ ਹੈਗੀ ਆ ਫੇਰ ਹੀ ਅਗਲਾ Kabaddi ਤੇ ਬੋਲਦਾਗਾ ਵੀ ਇਹ ਬਦਨਾਮੀ ਫੇਰ ਹੀ ਖੱਟਦੇ ਆਪਾਂ ਇਹਦੇ ਨਾਲ। ਜੇ ਚਾਰ ਬਦਨਾਮ ਆ ਤਾਂ ਸਾਰੇ ਤਵਾ ਤਾਂ ਸਾਰੇ ਤੇ Kabaddi ਤੇ ਲੱਗਣ। ਆਜ਼ਾਦ ਕੋਟਲੀ ਬੋਲੀ ਜਾਂਦਾ ਆਖੇ 2 ਸਾਲ 4 ਸਾਲ ਖੇਡ ਕੇ ਅਕੇ Kabaddi ਆ ਕੇ ਅਗਲਾ ਹਟ ਜਾਂਦਾ। ਉਹ ਖੇਡਦਾ ਤਾਂ ਮਾਮਾ Kabaddi ਆ, ਉਹ ਜੁੜਦਾ ਤਾਂ ਗਰਾਊਂਡ ਨਾਲ ਹੀ ਆ ਬੰਦਾ। ਬਦਨਾਮ ਫਿਰ Kabaddi ਹੂ, ਹੋਰ ਕੀ ਬਦਨਾਮ ਹੂ? ਜਦੋਂ ਆਪਾਂ ਮੱਤ ਹੀ ਨਹੀਂ ਦੇਣੀ ਕਿਸੇ ਨੂੰ। ਬੋਲੋ ਤੁਸੀਂ ਕਿੰਨੇ ਕੁ ਬੋਲਦੇ ਹੋ, ਫਿਰ ਉਹੀ ਗੱਲ ਫੇਰ ਆ ਜਾਂਦੀ ਆ। ਆ ਨੰਗਲ Ambian ਵਾਲਾ ਮਾਰਿਆ ਸੀ, ਕਿੰਨੇ ਕੁ ਬੋਲੇ ਹੋ ਬਈ ਉੱਥੇ? ਅਮਨ ਲੋਪੋ ਵਾਲਾ ਬੋਲਿਆ ਇਕੱਲਾ ਵਿਚਾਰਾ, ਸਰਿਆਂ ਬੋਲਿਆ ਉਹ। ਚੱਲ ਖੜੇ ਨੇ ਪੰਜ ਸੱਤ ਪਲੇਅਰ ਵੀ ਖੜੇ ਨੇ ਉਹ ਬੰਦੇ ਨਾਲ। ਉਦੋਂ ਕਿੰਨੇ ਕਿੰਨੇ ਤੁਸੀਂ ਵੀਡੀਓ ਪਾਤੀਆਂ, ਜਿਵੇਂ ਹੁਣ ਚੱਕ ਕੇ ਆਹ ਮੁੱਦਾ ਚੱਕ ਲਿਆ ਤੁਸੀਂ। ਆ ਰਾਣੇ ਤੇ ਪਾ ਕੇ ਦਿਖਾਓ ਲੈ ਜੇ ਹਿੰਮਤ ਆ ਤਾਂ, ਵੀ ਕਿਉਂ ਮਾਰਿਆ, ਕਿਹਨੇ ਮਾਰਿਆ, ਲੈ ਬੋਲੋ ਉਵੇਂ। ਸੋ ਭਰਾਵੋ, ਲਾਸਟ ਤੇ ਇਹੀ ਬੇਨਤੀ ਕਰਦੇ ਆ, ਇਹਦੇ ਸੁਧਾਰ ਲਿਆਓ, ਕੋਈ ਗੱਲ ਨਹੀਂ। ਜੇ ਕੋਈ ਚੀਜ਼ ਹੁੰਦੀ ਆ ਅਗਲਾ ਫੇਰ ਹੀ ਬੋਲਦਾਗਾ। ਇਹ ਗੱਲ ਦਾ ਹਊਆ ਨਾ ਬਣਾਓ, ਚੱਕ ਕੇ ਨਾ ਵੀਡੀਓ ਪਾਓ ਸਾਰੇ ਭਲਵਾਨ ਤੁਸੀਂ। ਜੇ ਪਾਉਣੀ ਆ ਤਾਂ ਮੱਤ ਦਿਓ ਚੰਗੀ, ਵੀ ਜੇ ਗੱਲ ਹੈਗੀ ਆ ਤਾਂ ਅਗਲਾ ਫੇਰ ਬੋਲਦਾ, ਫੇਰ ਕਹਿਣੇ ਆ ਤੁਹਾਨੂੰ ਅਸੀਂ। ਧੰਨਵਾਦ ਭਰਾਵੋ। ਵੀਡੀਓ ਭਰਾਵੋ ਵੱਧ ਤੋਂ ਵੱਧ ਸੁਣਿਓ, ਅਸੀਂ ਕੋਈ ਐਡਾ ਆਪਦੇ ਕੋਈ ਵਿਊ ਨਹੀਂ ਲੈਣੇ ਇਹ ਗੱਲ ਦਾ ਜਿਹੜੇ।
ਕੋਈ ਭਰਾ ਭਰੂ ਨਹੀਂ ਹੈਗਾ ਭਰਾਵਾ। ਆਹ ਬੰਦੇ ਨੇ ਕੱਲੇ ਲੱਖੇ ਸਿਧਾਣੇ ਵਾਲੇ ਟੀਕੇ ਲਾ ਕੇ ਸਾਰੇ ਕੱਪ ਜਿੱਤ ਲਏ, ਜਿਹੜੇ ਉਹ ਪਏ ਨੇ, ਜਿਹੜੇ ਉਹ ਕੱਪ ਪਏ ਨੇ। ਮੈਨੂੰ ਇੱਕ ਵੀ ਟੀਕਾ ਨਹੀਂ ਦਿੱਤਾ ਹੈਗਾ, ਕੱਲਾ ਹੀ ਲਾ ਗਿਆ ਤੂੰ। ਕੀ ਗੱਲ ਆ ਯਾਰ ਭਰਾ, ਜਿਹੜੇ ਲੱਖੇ ਸਿਧਾਣੇ ਕੋਲ, ਮੈਂ ਲੱਖੇ ਸਿਧਾਣੇ ਨੂੰ ਵੀ ਭਰਾ ਬਣਾ ਲੈਣਾ।
ਲੱਖੇ ਸਿਧਾਣੇ ਕੋਲ ਜਾਣਾ ਪੈਣਾ।
ਕੱਲਾ ਹੀ ਮੋਟਰਸਾਈਕਲ ਜਿੱਤ ਗਿਆ ਭਰਾਵਾ, ਆਪੇ ਨਾ ਕਰ ਗਿਆ, ਇੱਕ ਅੱਧਾ ਤਾਂ ਦੇ ਦਿੰਦਾ ਮੈਨੂੰ।
ਘਰ ਨਾ ਢਾਹ ਕਿਤੇ, ਦੁਬਾਰੇ ਨਹੀਂ ਬਣਨਾ ਘਰ ਕਿਤੇ ਲਾ ਕੇ ਕੰਧ ਦਾ ਲਾ ਕੇ ਕੰਧ ਦਾ ਨਹੀਂ ਨਿਕਲ ਜਾ ਕਰੇ।
ਆਹੋ ਸੱਚੋ, ਇਹ ਵੀ ਗੱਲ ਆ, ਕਦੇ ਟੀਕਾ ਲਾ ਕੇ ਕੰਧ 'ਚ ਦੀ।
ਕਿਤੇ ਕਿਹਾ ਕਰੇ ਮੈਂ ਡੋਰ ਨਹੀਂ ਖੋਲਣੀ, ਮੈਂ ਤਾਂ ਕੰਧ ਦਾ ਨਹੀਂ ਜਾਊ।
ਆਹੋ, ਨਾਲੇ ਇੱਕ ਟੀਕਾ ਹਲਦਾ ਤੂੰ ਹੋਰ ਲੈ ਉਹ ਤੋਂ, ਵਰਲਡ ਕੱਪ ਦਾ ਬੈਸਟ ਨਿਕਲਣੇ ਵਾਲਾ।
ਟੋਰਾਂਟੋ ਦਾ ਮੇਰਾ ਸੁਪਨਾ ਪੂਰਾ ਹੋ ਜਾਊਗਾ।
ਹਾਂ,
ਹੋਰ ਨਾ ਕਿਤੇ ਉੱਥੇ ਉਹਨੂੰ ਉਹ ਪੈ ਜੇ, ਜੁਰਮਾਨਾ ਜਰਮੂਨਾ ਪੈ ਜੇ, ਹੋਰ ਸਟੇਡੀਅਮ ਢਾਹ ਦਾਂ।
ਸਟੇਡੀਅਮ ਨਹੀਂ ਨਹੀਂ, ਉਹਨੂੰ ਕਹਿ ਮਾੜਾ ਜਿਹਾ ਰਿਕੁਐਸਟ ਕਰ।
ਉੱਥੇ ਡੀਏਵੀ ਕਾਲਜ ਵਾਲਿਆਂ ਨੂੰ ਪੁੱਛਣਾ ਪਊਗਾ, ਇਹਨੇ ਕਿੰਨੇ ਕੁ ਕੰਧਾਂ ਢਾਤੀਆਂ ਨੇ ਹੁਣ।
ਡੀ।